ਬਹੁਤ ਲੋਕਾਂ ਨੂੰ ਰਾਹਤ ਮਿਲੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਕਿਉਂਕਿ ਟੈਂਪਰੇਚਰ ਆਪਣੇ 50% ਚਲ ਗਿਆ ਸੀਗਾ ਅਤੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਲੋਕਾਂ ਦੇ ਕਾਰੋਬਾਰ ਜਿਹੜੇ ਸਾਰੇ ਠੱਪ ਹੋ ਗਏ ਸੀ। ਕਿ ਜਿਹੜੀ ਰਾਤ ਦਾ ਮਤਲਬ ਬਾਰਿਸ਼ ਹੋਈ ਆ, ਉਹਦੇ ਨਾਲ ਸਾਰੇ ਪਬਲਿਕ ਨੂੰ ਰਾਹਤ ਮਿਲੀ ਆ ਅਤੇ ਝੋਨਿਆਂ 'ਚ ਵੀ ਜਿਹੜਾ ਪਾਣੀ ਜਿਹੜਾ ਆਮ ਖਲੋ ਗਿਆ ਵਾ।
ਗਰਮੀ ਵੀ ਬਹੁਤ ਮਤਲਬ ਜ਼ਿਆਦਾ ਪੈਂਦੀ ਸੀ ਅਤੇ ਸਾਨੂੰ ਕੋਈ ਕੰਮ ਧੰਦੇ ਜਾਈਦਾ ਸੀ ਅਤੇ ਕੋਈ ਵੀ ਨਹੀਂ ਸੀ ਹੁੰਦਾ। ਅੱਜ ਬਹੁਤ ਵਧੀਆ ਸਾਨੂੰ ਮੌਸਮ ਲੱਗਾ, ਕੰਮ ਕਾਰੋਬਾਰ, ਪਾਣੀ ਧੰਦੇ ਵੀ ਝੋਨਿਆਂ ਦੇ ਵਿੱਚ ਫੁੱਲ ਖਲੋਤੇ ਆ, ਕਿਸੇ ਵੀ ਗੱਲ ਦੀ ਕਾਰਨ ਘਾਟ ਨਹੀਂ ਹੈਗੀ।
ਝੋਨੇ ਨੂੰ ਜਾਂਦੇ ਤੇ 2 ਘੰਟੇ ਝੋਨਾ ਨਹੀਂ ਲਾਉਂਦੇ, ਫਿਰ ਘਰ ਨੂੰ ਭੱਜ ਆਉਂਦੇ ਆ।
ਹਾਂ ਹਾਂ
ਗਰਮੀ ਬਹੁਤ ਜ਼ਿਆਦਾ, ਅੱਜ ਲੋਕਾਂ ਸਾਰਾ ਦਿਨ ਲਾਉਣਗੇ।
ਤੁਸੀਂ ਵੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਪਿਛਲੇ ਕਾਫੀ ਦਿਨਾਂ ਤੋਂ ਗਰਮੀ ਦਾ ਬੜਾ ਪ੍ਰਕੋਪ ਜਾਰੀ ਸੀ ਔਰ ਅੱਜ ਬਹੁਤ ਬਹੁਤ ਵਧੀਆ ਮੌਸਮ ਜਿਹੜਾ ਬੜਾ ਸੁਹਾਵਣਾ ਮੌਸਮ ਹੋਇਆ ਵਾ। ਆ ਦੇਖੋ ਚਾਰ ਚੁਫੇਰੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕੈਮਰਾ ਮਾਰ ਕੇ ਦਿਖਾਇਆ ਜਾਵੇ ਕਿ ਕਿੱਦਾਂ ਖੇਤ ਲਹਿ ਲਹਿਰਾ ਰਹੇ ਆ ਔਰ ਝੋਨਿਆਂ ਦੇ ਵਿੱਚ ਪਾਣੀ ਵੀ ਖੜ ਗਿਆ ਵਾ। ਔਰ ਬਹੁਤ ਵਧੀਆ ਰਾਤੀ ਜਿਹੜੀ ਇਹ ਬਾਰਿਸ਼ ਹੋਈ, ਉਹਦੇ ਨਾਲ ਬਹੁਤ ਵਧੀਆ ਮੌਸਮ ਜਿਹੜਾ ਵਾ ਸੁਹਾਵਣਾ ਹੋ ਗਿਆ। ਮੇਰੇ ਕੋਲ ਇੱਥੇ ਪਿੰਡ ਵਾਸੀ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਮੌਸਮ ਵਧੀਆ ਹੋਇਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਹੈ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਬੜੇ ਲੰਮੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਜ਼ਿਆਦਾ ਤੇ ਮਹੀਨਾ ਹੀ ਹੋ ਗਿਆ ਨਾ ਲਗਭਗ, ਗਰਮੀ ਦਾ ਬੜਾ ਪ੍ਰਕੋਪ ਜਾਰੀ ਸੀ ਔਰ ਅੱਜ ਜਿਹੜਾ ਰਾਤੀ ਜਿਹੜੀ ਬਾਰਿਸ਼ ਹੋਈ ਉਹਦੇ ਨਾਲ ਮੌਸਮ ਸੁਹਾਵਣਾ ਹੋਇਆ। ਕਿੱਦਾਂ ਲੱਗ ਰਿਹਾ ਤੁਹਾਨੂੰ ਹੁਣ?
ਸਾਨੂੰ ਜੀ ਬਹੁਤ ਲੋਕਾਂ ਨੂੰ ਰਾਹਤ ਮਿਲੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਕਿਉਂਕਿ ਟੈਂਪਰੇਚਰ ਆਪਣੇ 50% ਚਲ ਗਿਆ ਸੀਗਾ ਅਤੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਲੋਕਾਂ ਦੇ ਕਾਰੋਬਾਰ ਜਿਹੜੇ ਸਾਰੇ ਠੱਪ ਹੋ ਗਏ ਸੀ, ਕਿਉਂਕਿ ਜੇ ਕੋਈ ਝੋਨਾ ਲਾਉਣ ਵੀ ਜਾਂਦਾ ਸੀ ਤਾਂ ਉਹ ਤੜਕੇ ਚੱਲ ਜਾਣਾ ਅਤੇ 11 ਵਜੇ ਉਹ ਆਪਣੇ ਘਰ ਹੁੰਦਾ ਸੀ ਅਤੇ ਕੰਮ ਚੱਲਦਾ ਨਹੀਂ ਹੁੱਕਾ ਹੀ ਲੋਕਾਂ ਦਾ। ਇਸ ਕਰਕੇ ਜਿਹੜੀ ਰਾਤ ਦਾ ਮਤਲਬ ਬਾਰਿਸ਼ ਹੋਈ ਆ, ਉਹਦੇ ਨਾਲ ਸਾਰੇ ਪਬਲਿਕ ਨੂੰ ਰਾਹਤ ਮਿਲੀ ਆ ਅਤੇ ਝੋਨਿਆਂ 'ਚ ਵੀ ਜਿਹੜਾ ਪਾਣੀ ਜਿਹੜਾ ਆਮ ਖਲੋ ਗਿਆ ਵਾ ਅਤੇ ਬਹੁਤ ਹੀ ਵਧੀਆ ਮੌਸਮ ਆ। ਅਸੀਂ ਤਾਂ ਇੱਕੋ ਗੱਲ ਕਰਦੇ ਹਾਂ ਵੀ ਜਿਹੜਾ ਲੋਕ ਜਿਹੜੇ ਦਰਖਤ ਲਾਉਣ, ਦਰਖਤ ਲਾਉਣ 'ਤੇ ਜਿਹੜਾ ਮੌਸਮ ਦਾ ਹੋਰ ਫਰਕ ਪੈ ਸਕਦਾ ਵਾ ਅਤੇ ਲੋਕਾਂ ਨੇ ਦਰਖਤ ਜਿਹੜੇ ਵੱਢ ਲਏ ਆ ਅਤੇ ਗਰਮੀ ਜ਼ਿਆਦਾ ਤਾਂ ਪੈ ਰਹੀ ਆ।
ਮੇਰੇ ਹਿਸਾਬ ਨਾਲ ਵੀ ਇਹੋ ਆ ਵੀ ਗਰਮੀ ਦਾ ਜ਼ਿਆਦਾ ਕਾਰਨ ਇਹੋ ਵੀ ਜਿਹੜੇ ਲੋਕਾਂ ਨੇ ਰੁੱਖ ਬਹੁਤ ਵੱਡੀ ਤਾਦਾਦ ਵਿੱਚ ਰੁੱਖ ਵੱਢ ਦਿੱਤੇ ਆ ਔਰ ਪੂਰੇ ਲਾ ਨਹੀਂ ਰਹੇ, ਜਿੰਨੇ ਲੱਗਣੇ ਚਾਹੀਦੇ ਓਨੇ ਰੁੱਖ ਲੱਗ ਨਹੀਂ ਰਹੇ ਔਰ ਵੱਢ ਜ਼ਿਆਦੇ ਰਹੇ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਤਾਂ ਇਹੋ ਸਾਰੇ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਰੁੱਖ ਜਿਹੜੇ ਆ ਵੱਧ ਤੋਂ ਵੱਧ ਲਾਓ, ਕਿਉਂਕਿ ਦੁਬਈ 'ਚ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਸੀ ਅਤੇ ਉੱਥੇ ਰੁੱਖ ਬਹੁਤ ਜ਼ਿਆਦਾ ਲੱਗ ਗਿਆ, ਦਰਖਤ ਲੱਗੇ ਆ ਅਤੇ ਹੁਣ 37 ਟੈਂਪਰੇਚਰ ਤੋਂ ਉੱਥੇ ਵੱਧ ਨਹੀਂ ਹੈਗਾ ਟੈਂਪਰੇਚਰ ਅਤੇ ਆਪਣੇ ਪੰਜਾਬ 'ਚ 50% ਜਿਹੜਾ ਟੈਂਪਰੇਚਰ ਐਤਕੀ ਹੋ ਗਿਆ। ਇਸ ਕਰਕੇ ਰੁੱਖ ਲਾਉਣੇ ਜ਼ਰੂਰੀ ਹੈ ਜੀ।
ਮੇਰੇ ਕੋਲ ਜਥੇਦਾਰ ਜੀ ਵੀ ਖੜ੍ਹੇ ਆ। ਹਾਂਜੀ ਵਾਹਿਗੁਰੂ ਜੀ, ਕੀ ਨਾਮ ਤੁਹਾਡਾ?
ਮੰਗਲ ਸਿੰਘ।
ਅੱਜ ਕਿੱਦਾਂ ਦਾ ਮੌਸਮ ਹੋਇਆ?
ਸਾਨੂੰ ਬਹੁਤ ਵਧੀਆ ਲੱਗਾ ਮੌਸਮ, ਟੈਂਪਰੇਚਰ ਵੀ ਬਹੁਤ ਸਹੀ ਆ ਬਿਲਕੁਲ। ਗਰਮੀ ਵੀ ਬਹੁਤ ਮਤਲਬ ਜ਼ਿਆਦਾ ਪੈਂਦੀ ਸੀ ਅਤੇ ਸਾਨੂੰ ਕੋਈ ਕੰਮ ਧੰਦੇ ਜਾਈਦਾ ਸੀ ਅਤੇ ਕੋਈ ਵੀ ਨਹੀਂ ਸੀ ਹੁੰਦਾ ਅਤੇ ਬਹਿ ਬੂ ਜਾਈਦਾ ਸੀ, ਫਿਰ ਘੜੀ ਸਾਹ ਪਾਣੀ ਲੈ ਕੇ ਫਿਰ ਲੱਗ ਜਾਈਦਾ ਸੀ, ਫਿਰ ਨਿਕਲ ਜਾਈਦਾ ਸੀ ਬਾਹਰ। ਅਤੇ ਇੱਦਾਂ ਕਿ ਅੱਜ ਬਹੁਤ ਵਧੀਆ ਸਾਨੂੰ ਮੌਸਮ ਲੱਗਾ, ਕੰਮ ਕਾਰੋਬਾਰ ਪਾਣੀ ਧੰਦੇ ਵੀ ਝੋਨਿਆਂ ਦੇ ਵਿੱਚ ਫੁੱਲ ਖਲੋਤੇ ਆ, ਕਿਸੇ ਵੀ ਗੱਲ ਦੀ ਕਾਰਨ ਘਾਟ ਨਹੀਂ ਹੈਗੀ, ਸਭ ਬਹੁਤ ਵਧੀਆ।
ਜਦੋਂ ਜ਼ਿਆਦਾ ਗਰਮੀ ਪੈਂਦੀ ਉਦੋਂ ਫਿਰ ਜਿਹੜੇ ਲੋਕੀ ਆ ਦਿਹਾੜੀਦਾਰ ਵਿਚਾਰੇ, ਇਹਨਾਂ ਦਾ ਕਾਰੋਬਾਰ ਵੀ ਰੁਕ ਜਾਂਦੇ ਹਨਾ।
ਹਾਂਜੀ, ਸਭ ਕਾਰੋਬਾਰ ਠੱਪ ਹੋ ਜਾਂਦੇ ਆ, ਜੀਅ ਨਹੀਂ ਕਰਦਾ ਕੋਈ ਕੰਮ ਨੂੰ, ਕਾਰੋਬਾਰ ਨੂੰ। ਆਖੀਦਾ ਗਰਮੀ ਜ਼ਿਆਦਾ ਵਾ, ਖਲੋਤਾ ਨਹੀਂ ਜਾਂਦਾ। ਤੁਹਾਨੂੰ ਪਤਾ ਜਦੋਂ ਟੈਂਪਰੇਚਰ ਜਦੋਂ ਤੇਜ਼ ਹੋ ਜਾਂਦਾ ਫਿਰ ਬਾਹਰ ਨਿਕਲ ਜਾਈਦਾ, ਇਹਦੇ ਕਾਰਨ ਸਾਡੇ ਕੋਲ ਕੋਈ ਕਾਰੋਬਾਰ ਨਹੀਂ ਚੱਲਦਾ। ਅੱਜ ਬਹੁਤ ਸੋਹਣਾ ਸਾਨੂੰ ਕਾਰੋਬਾਰ ਲੱਗਾ, ਬਹੁਤ ਪਵਨ ਹਵਾ ਚੱਲਣ ਡਈ ਆ, ਪਾਣੀ ਚੜ੍ਹ ਚੜ੍ਹ ਕੇ ਐਂ ਸਾਨੂੰ ਬੜੇ ਆਨੰਦ ਆ ਰਹੇ ਆ ਅੱਜ। ਅਤੇ
ਅੱਜ ਫਿਰ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਅੱਜ।
ਅੱਜ ਵਾਹਿਗੁਰੂ ਦੇ ਅਗਾੜੀ ਇਹੋ ਅਰਦਾਸਾਂ ਕਰਦੇ, ਮਹਾਰਾਜ ਸਾਨੂੰ ਇਸ ਤਰ੍ਹਾਂ ਠੰਡਾ ਮੌਸਮ ਰੱਖੇ, ਸਾਡੇ ਕਾਰੋਬਾਰ ਇਸ ਤਰ੍ਹਾਂ ਹੀ ਚੱਲਦੇ ਰਹਿਣ ਸਦਾ ਵਾਸਤੇ ਹੀ, ਕਿਸੇ ਵੀ ਗੱਲ ਦੀਆਂ ਟੋਟਾਂ ਨਾ ਰਹਿਣ, ਸਾਨੂੰ ਚੜ੍ਹਦੀਆਂ ਕਲਾ ਹੋਵੇ।
ਇਸ ਤਰ੍ਹਾਂ ਹੀ ਮੌਸਮ
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਦੀ।
ਮੇਰੇ ਕੋਲ ਹੋਰ ਵੀ ਬਾਬਾ ਜੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕਿੱਦਾਂ ਲੱਗਾ ਅੱਜ ਮੌਸਮ ਫਿਰ?
ਮੈਂ ਨਾ ਬਹੁਤ ਆਨੰਦ ਬੱਧੇ ਆ ਜੀ, ਬੜੀ ਬੜੀ ਕਿਰਪਾ ਹੋ ਗਈ ਆ, ਸਭ ਦੁਨੀਆ ਨੂੰ ਸੁੱਖ ਮਿਲ ਗਿਆ ਵਾ।
ਅੱਜ ਇੱਦਾਂ ਦਾ ਰਵੇ ਮਹਾਰਾਜ, ਇੱਦਾਂ ਹੀ ਰੱਖੇ ਮਹੀਨਾ ਫੇਰ ਆ।
ਆਹੋ ਗੱਲ। ਹਾਂ ਬਿਲਕੁਲ,
ਬਹੁਤ ਖਰਾਬ ਮੌਸਮ ਰਿਹਾ, ਗਰਮੀ ਬਹੁਤ ਜ਼ਿਆਦਾ ਸੀ।
ਗਰਮੀ ਬੜੀ ਪਈ ਹੈ, ਵੇਖੋ ਲੋਕਾਂ ਦੇ ਕਾਰੋਬਾਰ ਰੁਕੇ ਸੀ।
ਹਾਂਜੀ, ਰੁਕੇ ਸੀ ਜੀ।
ਅੱਜ ਹੁਣ ਜਿੱਦਾਂ ਮੌਸਮ ਵਧੀਆ ਹੋਇਆ, ਲੋਕੀ ਆਪਣੇ ਕੰਮਾਂ ਕਾਰਾਂ ਦੇ ਵਧੀਆ ਢੰਗ ਨਾਲ ਕਰਨਗੇ।
ਹਾਂਜੀ ਹਾਂਜੀ। ਜੇ ਲੋਕੀ ਝੋਨੇ ਨੂੰ ਜਾਂਦੇ ਤੇ 2 ਘੰਟੇ ਝੋਨਾ ਨਹੀਂ ਲਾਉਂਦੇ, ਫਿਰ ਘਰ ਨੂੰ ਭੱਜ ਆਉਂਦੇ ਆ।
ਹਾਂ ਹਾਂ,
ਗਰਮੀ ਬਹੁਤ ਜ਼ਿਆਦਾ, ਅੱਜ ਲੋਕਾਂ ਸਾਰਾ ਦਿਨ ਲਾਉਣਗੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸਾਡੇ ਕੋਲ ਇੱਥੇ ਜ਼ਿਮੀਂਦਾਰ ਵੀਰ ਵੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ।
ਅਮਨਦੀਪ ਸਿੰਘ ਜੀ, ਰਾਤੀ ਕਾਫੀ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਗਰਮੀ ਬੜੀ ਪੈਣ ਡਈ ਸੀ ਤੇ ਰਾਤੀ ਕਾਫੀ ਮੀਂਹ ਮੂੰਹ ਪਿਆ ਆਪਣੇ ਇੱਥੇ ਲਾਗੇ ਬੰਨੇ ਪਿੰਡਾਂ ਦੇ ਵਿੱਚ, ਤੇ ਕਿੱਦਾਂ ਦਾ ਮਹਿਸੂਸ ਕਰਦੇ ਤੁਸੀਂ?
ਹਾਂਜੀ।
ਤੁਹਾਨੂੰ ਪੈਲੀਆਂ ਦੇ ਵਿੱਚ ਖਾਸ ਕਰ ਕਿਹੜੀ ਕਿਹੜੀ ਚੀਜ਼ ਨੂੰ ਫਾਇਦਾ ਹੋਇਆ ਮੀਂਹ ਦਾ?
ਮੀਂਹ ਦਾ ਜੀ ਹੁਣ ਤਾਂ ਸਾਰਿਆਂ ਨੂੰ ਫਾਇਦਾ ਹੀ ਆ, ਬਹੁਤ ਝੋਨੇ ਦਾ ਫਾਇਦਾ ਆ ਅਤੇ ਗਰਮੀ ਤੋਂ ਰਾਹਤ ਮਿਲੀ ਆ, ਜੀਆਂ ਜੰਤਾਂ ਨੂੰ ਸਾਰੀ ਮਿਲੀ ਰਾਹਤ, ਬਹੁਤ ਵਧੀਆ ਮੌਸਮ ਬਣ ਗਿਆ। ਗਰਮੀ ਬਹੁਤ ਜ਼ਿਆਦਾ ਸੀ, ਇਹਦਾ ਕਰਕੇ ਹੁਣ ਬਹੁਤ ਸਾਰੇ ਬੱਚਿਆਂ ਨੂੰ ਕੀ ਸਾਰੇ ਬੁੱਢਿਆਂ ਨੂੰ ਸਾਰਿਆਂ ਨੂੰ ਬਹੁਤ ਹੀ ਵਧੀਆ ਮੌਸਮ ਮਿਲ ਗਿਆ, ਹੁਣ ਗਰਮੀ ਤੋਂ ਰਾਹਤ ਮਿਲੀ ਹੈ।
ਝੋਨੇ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮਤਲਬ ਫਸਲ ਇਸ ਵੇਲੇ ਬੀਜੀ ਆਪਾਂ?
ਇਹ ਫਸਲ ਤਕਰੀਬਨ ਸਾਂਭੀ ਗਈ ਆ, ਥੋੜ੍ਹੀ ਬਹੁਤੀ ਆ, ਮੱਕੀ ਮੁੱਕੀ ਕਿਸੇ ਦੀ ਹੈਗੀ ਆ, ਬਾਕੀ ਤਾਂ ਸਾਰਾ ਸਾਂਭਿਆ ਗਿਆ, ਹੁਣ ਝੋਨਾ ਲੱਗਣ ਦਿਆ ਜੀ।
ਠੀਕ ਆ। ਮਤਲਬ ਕੁੱਲ ਮਿਲਾ ਕੇ ਜਿਹੜਾ ਇਹ ਮੀਂਹ ਪਿਆ ਵਾ, ਇਹਦਾ ਫਾਇਦਾ ਹੀ ਆ ਜ਼ਿਮੀਂਦਾਰ ਨੂੰ, ਨਾ ਕਿਸੇ ਚੀਜ਼ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਹੁਣ ਨਹੀਂ ਨੁਕਸਾਨ ਹੈਗਾ ਕਿਸੇ ਚੀਜ਼ ਦਾ, ਹੁਣ ਤਾਂ ਫਾਇਦਾ ਹੀ ਹੈ ਜ਼ਿਮੀਂਦਾਰ ਨੂੰ ਜੀ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ ਮਹਾਰਾਜ।
ਤੇ ਜਿੱਦਾਂ ਹੁਣ ਪਿਛਲੇ ਦਿਨੀ ਕਾਫੀ ਗਰਮੀ ਪੈਣ ਡਈ ਸੀ ਤੇ ਗਰਮੀ ਦੇ ਵਿੱਚ ਝੋਨੇ ਨੂੰ ਪੂਰਾ ਪਾਣੀ ਵੀ ਨਹੀਂ ਮਿਲਦਾ ਹੋਣਾ ਕਿ ਜਾਂ ਚਲੋ ਹੁਣ ਤੇ ਵੈਸੇ ਬੱਤੀ ਬੁੱਤੀ ਵਾਧੂ ਆਉਂਦੀ ਆ, ਪਰ ਜੋ ਕੁਦਰਤ ਨੇ ਜਿਹੜਾ ਆਪਾਂ ਨੂੰ ਜਿਹੜੀ ਚੀਜ਼ ਦਿੱਤੀ ਆ, ਮੀਂਹ ਦਿੱਤਾ ਵਾ, ਬਾਰਿਸ਼ ਦਿੱਤੀ, ਇਹਦਾ ਇੱਕ ਵੱਖਰਾ ਨਹੀਂ ਫਾਇਦਾ?
ਹਾਂ ਹਾਂ। ਨਹੀਂ ਨਹੀਂ, ਇਹਦਾ ਤਾਂ ਬਹੁਤ ਫਾਇਦਾ ਜੀ, ਇਹ ਤਾਂ ਪਹਿਲਾਂ ਥੋੜ੍ਹਾ ਜਿਹਾ ਚਾਹੀਦਾ ਸੀ ਪੈਣਾ ਅਤੇ ਲੇਟ ਹੋ ਗਿਆ ਥੋੜ੍ਹਾ ਜਿਹਾ।
ਠੀਕ ਹੈ।
ਗਰਮੀ ਤੋਂ ਬਹੁਤ ਰਾਹਤ ਮਿਲੀ ਸਾਨੂੰ, ਬਜ਼ੁਰਗਾਂ ਨੂੰ ਬਹੁਤ ਰਾਹਤ ਮਿਲੀ, ਸਾਰੇ ਸੰਸਾਰ ਨੂੰ ਮਿਲੀ ਆ ਜੀ।
ਠੀਕ ਹੈ।
ਗਰਮੀ ਬਹੁਤ ਜ਼ਿਆਦਾ ਪੈ ਜਾਂਦੀ ਲੋੜ ਤੋਂ ਵੱਧ।
ਹਾਂ, ਇਸ ਵਾਰ ਤਾਂ ਟੈਂਪਰੇਚਰ ਵੀ ਬਹੁਤ 46 47 ਤੱਕ ਪਹੁੰਚ ਗਿਆ ਸੀ ਸ਼ਾਇਦ।
ਹਾਂਜੀ, ਨਹੀਂ ਬਹੁਤ 47 ਤਾਈਂ, ਕਈਆਂ ਥਾਵਾਂ 'ਤੇ 48 ਤਾਈਂ ਵੀ ਗਿਆ ਜੇ ਟੈਂਪਰੇਚਰ।
ਹਾਂ,
ਅਤੇ ਬਹੁਤ ਵਧੀਆ ਪੰਜਾਬ 'ਚ ਹੋਇਆ, ਕਈਆਂ ਇਲਾਕਿਆਂ 'ਚ ਪਿਆ, ਕਈਆਂ 'ਚ ਨਹੀਂ ਪਿਆ ਜੇ ਮੀਂਹ।
ਠੀਕ ਹੈ।
ਆਪਣੇ ਇਲਾਕੇ 'ਚ ਬਹੁਤ ਇੱਥੇ ਮੀਂਹ ਪਿਆ।
ਨਹੀਂ, ਆਪਣੇ ਇੱਥੇ ਜੰਡਿਆਲੇ ਸ਼ਹਿਰ 'ਚ ਬਹੁਤ ਘੱਟ ਪਿਆ ਵਾ। ਆ ਇੱਥੇ ਮੈਂ ਪਿੰਡ ਦੇਖਿਆ ਆ ਕੇ, ਪਿੰਡ 'ਤੇ ਕਾਫੀ ਪੈਲੀਆਂ 'ਚ ਵੀ ਪਾਣੀ ਪੂਣੀ ਖੜ੍ਹ ਗਿਆ।
ਹਾਂਜੀ, ਜੰਡਿਆਲੇ। ਹਾਂਜੀ ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਹੋਇਆ, ਕੁਦਰਤ ਦਾ ਜਿਹੜਾ ਇਹ ਕਰਿਸ਼ਮਾ ਹੈ, ਬੜਾ ਵਧੀਆ ਹੋਇਆ ਜੀ।
ਵੇਖੋ ਜੀ, ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਆ, ਅੱਜ ਦੇ ਮੌਸਮ ਬਾਰੇ ਇਹਨਾਂ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਗਰਮੀ ਜਿਹੜੀ ਆ, ਅੱਤ ਦੀ ਗਰਮੀ ਪੈ ਰਹੀ ਸੀ, ਜਿਹੜਾ ਆਪਣਾ ਟੈਂਪਰੇਚਰ ਸੀ 46 47 ਤੱਕ, ਕਈ ਥਾਵਾਂ 'ਤੇ 50 ਤੱਕ ਵੀ ਪਹੁੰਚ ਗਿਆ ਸੀ। ਇਹ ਜਿਹੜਾ ਲੋਕਾਂ ਵਾਸਤੇ ਬਹੁਤ ਮਾਰੂ ਸੀ, ਲੋਕਾਂ ਦੇ ਕਾਰੋਬਾਰ ਰੁਕੇ ਸੀ। ਆ ਪਿਛਲੇ ਦਿਨੀ ਮੈਂ ਇੱਕ ਰਕਸ਼ੇ ਵਾਲਿਆਂ ਨਾਲ ਵੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਵਿਚਾਰਿਆਂ ਨੇ ਦੱਸਿਆ ਸੀ ਕਿ ਜ਼ਿਆਦਾ ਗਰਮੀ ਹੋਣ ਕਰਕੇ ਸਾਡੇ ਕੋਲ ਕੋਈ ਸਵਾਰੀ ਨਹੀਂ ਬਹਿੰਦੀ। ਹਰ ਬੰਦੇ ਨੂੰ ਕਾਹਲੀ ਹੁੰਦੀ ਆ, ਆਟੋਆਂ 'ਤੇ ਬਹਿ ਕੇ ਚੱਲ ਜਾਂਦਾ, ਕੋਈ ਕਾਹੇ 'ਤੇ ਚੱਲ ਜਾਂਦਾ, ਪਰ ਰਕਸ਼ੇ ਵਾਲੇ ਵਿਚਾਰੇ ਦੇ ਜਿਹੜੇ ਉਹ ਸਾਰੀ ਦਿਹਾੜੀ ਸਵੇਰ ਤੋਂ ਘਰੋਂ ਨਿਕਲਦੇ ਸੀ 6 ਵਜੇ ਔਰ ਸ਼ਾਮਾਂ ਤੱਕ ਵਿਚਾਰੇ ਕੋਈ 100-150 ਰੁਪਈਆ ਕਮਾ ਕੇ ਘਰ ਖੜ੍ਹਦੇ ਸੀ। ਔਰ ਇਹੋ ਜਿਹੀ ਅੱਤ ਦੀ ਮਹਿੰਗਾਈ ਦੇ ਵਿੱਚ 100-150 ਰੁਪਈਏ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਔਰ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਮੌਸਮ ਬਹੁਤ ਵਧੀਆ ਵਾ। ਸਾਡੇ ਇੱਥੇ ਜੰਡਿਆਲਾ ਗੁਰੂ ਦੇ ਨੇੜੇ ਅਸੀਂ ਪਿੰਡ ਧਾਰੜ ਵਿਖੇ ਆਏ ਹਾਂ, ਜਿੱਥੇ ਕਿ ਰਾਤ ਕਾਫੀ ਵੱਡੀ ਤਾਦਾਦ ਵਿੱਚ ਜਿਹੜੀ ਬਾਰਿਸ਼ ਹੋਈ ਆ। ਜੰਡਿਆਲਾ ਗੁਰੂ ਸ਼ਹਿਰ ਵਿੱਚ ਤੇ ਥੋੜ੍ਹੀ ਹੋਈ ਆ, ਪਰ ਸਾਡੇ ਇੱਥੇ ਧਾਰੜ ਪਿੰਡ ਦੇ ਵਿੱਚ ਵਾਹਵਾ ਬਾਰਿਸ਼ ਹੋਈ, ਜਿਹਦੇ ਨਾਲ ਪੈਲੀਆਂ ਦੇ ਵਿੱਚ ਪਾਣੀ ਵੀ ਖੜ੍ਹ ਗਿਆ, ਗਲੀਆਂ ਬਾਜ਼ਾਰਾਂ ਵਿੱਚ ਵੀ ਪਾਣੀ ਆਹ ਖੜ੍ਹਿਆ ਦੇਖਿਆ। ਔਰ ਇਹਦੇ ਨਾਲ ਲੋਕਾਂ ਦੇ ਜਿਹੜੇ ਕਾਰੋਬਾਰ ਜਿਹੜੇ ਬੰਦ ਹੋਏ ਪਏ ਸੀ ਜਿਹੜੇ, ਉਹ ਵੀ ਇਹਨਾਂ ਦੇ ਸ਼ੁਰੂ ਹੋਣਗੇ। ਜੇ ਜ਼ਿਮੀਂਦਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਆ, ਕਿਉਂਕਿ ਜਿਹੜਾ ਝੋਨੇ ਦਾ ਹੁੰਦਾ ਨਾ, ਝੋਨੇ ਦਾ ਸੀਜ਼ਨ ਹੁੰਦਾ ਵਾ, ਇਹਦੇ ਵਿੱਚ ਵੱਧ ਤੋਂ ਵੱਧ ਪਾਣੀ ਦੀ ਲੋੜ ਹੁੰਦੀ ਆ। ਔਰ ਜਦੋਂ ਪਰਮਾਤਮਾ ਨੇ ਜਿਹੜਾ ਪਾਣੀ ਦੇ ਦਿੱਤਾ, ਉਹਦੀ ਤਾਂ ਇੱਕ ਮਿਸਾਲ ਹੀ ਵੱਖਰੀ ਹੈ। ਭਾਵੇਂ ਚਲੋ ਬੱਤੀ ਆਉਂਦੀ ਹੈ, ਬੰਬੀਆਂ ਚੱਲਦੀਆਂ ਵਾ, ਬੜਾ ਕੁਛ ਸਹੂਲਤਾਂ ਹੋ ਗਈਆਂ, ਪਰ ਫਿਰ ਵੀ ਜਿਹੜਾ ਕੁਦਰਤ ਨੇ ਜੋ ਚੀਜ਼ ਦੇਣੀ ਆ ਉਹਦਾ ਤਾਂ ਇੱਕ ਵੱਖਰਾ ਨਜ਼ਾਰਾ ਹੁੰਦਾ। ਲੋਕਾਂ ਦੇ ਚਿਹਰੇ ਖਿੜੇ ਆ ਔਰ ਬੜੀ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਜੇ ਪਰਮਾਤਮਾ ਨੇ ਇਹ ਅੱਜ ਜਿਹੜਾ ਵਧੀਆ ਮੌਸਮ ਕੀਤਾ ਵਾ, ਇਸੇ ਤਰ੍ਹਾਂ ਇਹ ਜਿਹੜਾ ਮੌਸਮ ਵਧੀਆ ਰਹੇ ਅਤੇ ਜਿਹੜੇ ਲੋਕਾਂ ਦੇ ਕਾਰੋਬਾਰ ਚੱਲਦੇ ਰਹਿਣ, ਲੋਕੀ ਆਪਣਾ ਗੁਜ਼ਰ ਗੁਜ਼ਾਰਾ ਕਰਦੇ ਰਹਿਣ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.